ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ। ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਟਾਈਮ ਹੈਗਾ ਜੀ ਜਿਹੜਾ ਦੁਪਹਿਰ ਦੇ ਵੱਜ ਚੁੱਕੇ ਨੇ ਇੱਕ, ਦੁਪਹਿਰ ਦਾ ਇੱਕ ਵੱਜ ਚੁੱਕਿਆ ਆ। ਕੰਮ ਤਕਰੀਬਨ ਆਪਣੇ ਜਿਹੜੇ ਸਾਰੇ ਸਵੇਰ ਵਾਲੇ ਨਿਬੜ ਚੁੱਕੇ ਨੇ। ਤੇ ਅੱਜ ਹੈਗੀ ਹੈ ਜੀ ਹੋਲੀ। ਮੇਰੇ ਵੱਲੋਂ ਸਾਰਿਆਂ ਨੂੰ ਹੋਲੀ ਦੀਆਂ ਲੱਖ ਲੱਖ ਮੁਬਾਰਕਾਂ, ਵਧਾਈਆਂ ਜੀ। ਹੈਪੀ ਹੋਲੀ, ਇੰਜੋਏ ਕਰੋ ਤੁਸੀਂ ਸਾਰੇ। ਸਾਡੇ ਤਾਂ ਬੱਚਿਆਂ ਨੇ ਹੋਲੀ ਆ ਜਿਹੜੀ ਖੇਡ ਲਈ ਆ, ਤੁਹਾਨੂੰ ਦਿਖਾਉਂਦੇ ਆ। ਵੀ ਗਏ ਹੋਏ ਟਿਊਸ਼ਨ ਤੇ ਖੇਡਣ ਗਏ, ਇੱਥੇ ਸਾਰੇ ਹੋਲੀ ਖੇਡ ਗਏ ਆ। ਉਹ ਤੱਕ ਰੰਗ ਹੀ ਰੰਗ, ਹਰਾ ਕਿਤੇ ਗੁਲਾਬੀ, ਵਿਹੜੇ 'ਚ ਆਪਣੇ ਜਿਹੜਾ ਹੈਗਾ ਰੰਗ ਹੀ ਰੰਗ ਪਿਆ ਆ। ਤੇ ਕੱਪੜੇ ਜਿਹੜੇ ਆਪਾਂ ਧੋ ਕੇ ਸੁੱਕਣੇ ਪਾਏ ਪਏ ਆ। ਮੀਂਹ ਮੀਂਹ ਆ ਗਿਆ। ਮੰਮੀ, ਮੰਮੀ, ਆ ਮੰਮੀ, ਮੀਂਹ ਆ ਗਿਆ। ਲਓ ਜੀ, ਆਪਾਂ ਕੱਪੜੇ ਜਿਹੜੇ ਲਾਹ ਲਿਆਈਏ ਤਾਰਾਂ ਤੋਂ, ਬਾਰਿਸ਼ ਹੋਣ ਲੱਗ ਗਈ ਆ, ਹਲਕਾ ਹਲਕਾ ਮੀਂਹ ਆ ਗਿਆ, ਕਣੀਆਂ ਵਗੈਰਾ। ਤੇ ਮਿਲਦੇ ਆ ਤੁਹਾਨੂੰ ਬਾਅਦ ਚੋਂ, ਪਹਿਲਾਂ ਜਿਹੜੇ ਹੈਗੇ ਕੱਪੜੇ ਵਗੈਰਾ ਤਾਰਾਂ ਤੋਂ ਆਪਾਂ ਲਾਹ ਲਿਆਈਏ। ਜੀ ਆਪਾਂ ਗਏ ਸੀ ਕੱਪੜੇ ਲਾਹੁਣ ਤੇ ਕਣੀਆਂ ਆ ਕੇ ਹਟ ਗਈਆਂ। ਫਿਰ ਮੈਂ ਜਿਹੜੇ ਸੁੱਕੇ ਸੁੱਕੇ ਸੀ ਉਹ ਆ ਜਿਹੜੇ ਲਾਹ ਲਏ ਆ। ਤੇ ਮੈਂ ਲੱਗੀ ਆ ਚਾਹ ਪੀਣ, ਕਿਉਂਕਿ ਅੱਜ ਦਸ ਵਜੇ ਮੈਂ ਚਾਹ ਜਿਹੜੀ ਪੀਤੀ ਨਹੀਂ ਹੈਗੀ। ਤੇ ਮੈਂ ਕਿਹਾ ਚਲੋ ਹੁਣ ਮੈਂ ਪੀ ਲੈਂਦੀ ਹਾਂ, ਬਣਾਈ ਹੋਈ ਆ, ਬਸ ਠੰਡੀ ਹੋਈ ਪਈ ਆ। ਮੈਂ ਕਿਹਾ ਚਲੋ ਥੋੜ੍ਹੀ ਜਿਹੀ ਗਰਮ ਕਰਕੇ ਤੇ ਫਿਰ ਮੈਂ ਪੀ ਲੈਂਦੀ ਆ। ਤੁਸੀਂ ਹੋਲੀ ਕਿਸ ਤਰ੍ਹਾਂ ਮਨਾਈ ਸਾਨੂੰ ਜ਼ਰੂਰ ਦੱਸਿਓ। ਮੈਂ ਤਾਂ ਆਪਣੇ ਬੱਚਿਆਂ ਦੇ ਨਾਲ ਹੀ ਹੋਲੀ ਜਿਹੜੀ ਮਨਾਈ ਆ, ਕਿਉਂਕਿ ਆਪਾਂ ਜਦੋਂ ਆਪਦੇ ਬੱਚਿਆਂ ਨਾਲ, ਆਪਦੇ ਪਰਿਵਾਰ ਨਾਲ ਮਨਾਉਂਦੇ ਆ ਤਾਂ ਕੋਈ ਵੀ ਖੁਸ਼ੀ ਤੇ ਵਧੀਆ ਰਹਿੰਦੀ ਆ। ਹੁਣ ਆਪਾਂ ਬਾਹਰ ਕਿਸੇ ਦੇ ਜਾਂਦੇ ਹਾਂ, ਆਂਢ ਗੁਆਂਢ ਰੰਗ ਲਾਉਣ, ਤਾਂ ਅਗਲਾ ਗੁੱਸਾ ਕਰਦਾ ਹੈ ਤੇ ਨਾਲੇ ਬਾਕੀ ਚੰਗਾ ਵੀ ਨਹੀਂ ਲੱਗਦਾ। ਤੇ ਮੈਂ ਜਿਹੜਾ ਹੈਗਾ ਹੋਲੀ ਖੇਡ ਕੇ ਬੱਚਿਆਂ ਨਾਲ ਫਿਰ ਮੈਂ ਨਹਾ ਲਈ ਆ, ਕੱਪੜੇ ਵਗੈਰਾ ਧੋ ਕੇ ਸਾਰਾ ਕੰਮ ਨਿਬੇੜ ਕੇ ਤੇ ਨਹਾ ਲਈ ਆ। ਤੇ ਬੱਚੇ ਗਏ ਹੋਏ ਆ ਟਿਊਸ਼ਨ ਤੇ, ਟਿਊਸ਼ਨ ਵਾਲੇ ਕਹਿੰਦੇ ਸਾਡੇ ਘਰੇ ਆ ਕੇ ਹੋਲੀ ਖੇਡਿਓ, ਤੇ ਬੱਚੇ ਉੱਥੇ ਖੇਡਣ ਗਏ ਹੋਏ ਆ। ਉੱਥੇ ਦੋ ਢਾਈ ਘੰਟੇ ਖੇਡਣਗੇ ਹੋਲੀ ਤੇ ਫਿਰ ਆ ਜਾਣਗੇ। ਚਲੋ ਜੀ, ਮੈਂ ਪੀ ਲਾਂ ਚਾਹ ਤੇ ਤੁਸੀਂ ਬਣੇ ਰਹੋ ਬਲੌਗ ਦੇ ਨਾਲ। ਤੇ ਅੱਗੇ ਅੱਗੇ ਜਿਹੜਾ ਬਲੌਗ ਆ ਵਧੀਆ ਹੁੰਦਾ ਜਾਊਗਾ, ਜਿਵੇਂ ਜਿਵੇਂ ਮਤਲਬ ਐਂਡ ਹੋਣ ਵਾਲਾ ਹੋਊਗਾ ਤਿਵੇਂ ਤਿਵੇਂ ਬਲੌਗ ਆ ਜਿਹੜਾ ਵਧੀਆ ਹੁੰਦਾ ਜਾਊਗਾ। ਸੋ ਬਣੇ ਰਹੋ ਬਲੌਗ ਦੇ ਨਾਲ। ਬਲੌਗ ਵਧੀਆ ਲੱਗਿਆ ਤਾਂ ਇਹਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਤੁਹਾਡੇ ਲਾਈਕ ਨਾਲ ਸਾਨੂੰ ਮੋਟੀਵੇਸ਼ਨ ਮਿਲਦਾ ਤੇ ਕਮੈਂਟ ਨਾਲ ਤੇ ਜ਼ਰੂਰ ਕਰਿਆ ਕਰੋ ਜੀ। ਤੇ ਚੈਨਲ ਨੂੰ ਆ ਜਿਹੜਾ ਸਬਸਕ੍ਰਾਈਬ ਕਰ ਲਿਓ, ਘੰਟੀ ਦਾ ਬੈਲ ਆਈਕਨ ਪ੍ਰੈਸ ਕਰ ਲਿਓ ਤਾਂ ਕਿ ਆਉਣ ਵਾਲੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਕੋਲ ਆ ਜਾਵੇ। ਤੇ ਵੀਡੀਓ ਆਪਾਂ ਅੱਗੇ ਅੱਗੇ ਇੰਟਰਸਟਿੰਗ ਹੀ ਬਣਾਉਂਦੇ ਜਾਵਾਂਗੇ, ਕਿਉਂਕਿ ਜਿਵੇਂ ਜਿਵੇਂ ਸਮਝ ਆਉਂਦੀ ਜਾਂਦੀ ਹੁੰਦੀ ਆ ਉਵੇਂ ਉਵੇਂ ਕੰਮ ਆ ਜਿਹੜਾ ਵਧੀਆ ਹੁੰਦਾ ਜਾਂਦਾ ਹੈ। ਸੋ ਬਣੇ ਰਹੋ ਬਲੌਗ ਦੇ ਨਾਲ ਤੇ ਮੈਂ ਪੀ ਲਵਾਂ ਚਾਹ। ਲਓ ਜੀ, ਮੀਂਹ ਹਟ ਗਿਆ ਆ, ਧੁੱਪ ਨਿਕਲ ਆਈ ਸੀ, ਪਰ ਦੁਬਾਰਾ ਫੇਰ ਤੋਂ ਆ ਜਿਹੜੇ ਬੱਦਲ ਹੋ ਚੁੱਕੇ ਆ। ਤੇ ਆਪਾਂ ਜਿਹੜਾ ਹੈਗਾ ਆ ਸ਼ਾਮ ਦੀ ਰੋਟੀ ਪਾਣੀ ਦੀ ਕਰਦੇ ਆ ਤਿਆਰੀ।
ਤੇ ਬੱਚੇ ਤੇ ਮੰਮੀ ਹੁਣੀ ਅੰਦਰ ਪਏ ਆ।
ਬਣਾ ਲਓ ਹੁਣ, ਤਿੰਨ ਤਾਂ ਵੱਜ ਗਏ। ਚਾਹ ਬਣਾ ਲਓ।
ਆ ਬੈਠੇ ਆ ਸਾਡਾ ਸਾਰੀ ਫੈਮਿਲੀ ਇੱਥੇ।
ਚੱਕ ਲੈ ਰੰਗ।
ਬੱਚੇ ਬੱਚੇ ਸਾਡੇ ਨਹਾ ਕੇ ਤੇ ਪਏ ਆ, ਹੋਲੀ ਖੇਡ ਖੇਡ ਕੇ ਕੀਤਾ ਸੀ ਬੁਰਾ ਹਾਲ। ਠੰਡ ਲੱਗਦੀ ਆ, ਗਰਮੀ ਤਾਂ ਹੋਈ ਪਈ ਆ। ਆ ਜਵਾਕਾਂ ਵਾਂਗ ਭੂਰਾ ਲੈ ਕੇ ਤੁਸੀਂ ਪੈ ਜਾਓ, ਨਹਾ ਕੇ ਪਏ ਆ। ਉਹਨੇ ਠੰਡੇ ਪਾਣੀ ਨਾਲ ਖੇਡ ਕੇ ਆਏ ਆ ਹੋਲੀ, ਹੁਣ ਨਹਾ ਕੇ ਤੇਰੇ ਉਹਦੇ ਚ ਵੜ ਗਏ। ਮੁੰਡਾ ਤਾਂ ਬਾਹਲਾ ਭਿੱਜਿਆ ਹੋਇਆ ਸੀ, ਰੰਗ ਪੱਕਾ ਸੀਗਾ ਜਿਹੜਾ ਪੀਲਾ ਰੰਗ ਸੀਗਾ, ਮਸਾਂ ਲਾਇਆ ਮੈਂ। ਇੰਨਾ ਪੱਕਾ ਰੰਗ ਨਾ ਲਾਇਆ ਕਰੋ। ਚਲ ਬਸ ਅੱਜ ਖੇਡ ਲੈ, ਹੁਣ ਕਿਹੜਾ ਰੋਜ਼ ਰੋਜ਼ ਖੇਡਣਾ ਵਾ। ਲਓ ਜੀ, ਆਪਾਂ ਬਣਾਉਨੇ ਚਾਹ ਐਂਡ ਘੈਂਟ ਜੀ ਕੜੀ। ਕੈਮਰਾ ਕਰ ਲਈਏ ਸੈੱਟ, ਸੈਟਿੰਗ, ਵੇਟ ਕਰੋ ਜੀ। ਲਓ ਜੀ, ਆਪਾਂ ਬਣਾ ਲਈ, ਨਾਲੇ ਤਾਂ ਚਾਹ ਬਣਾ ਲੈਂਦੇ ਆ ਤੇ ਨਾਲੇ ਆਪਾਂ ਜਿਹੜੀ ਹੈਗੀ ਆ ਕੜੀ ਬਣਾ ਲੈਂਦੇ ਆ ਸ਼ਾਮ ਲਈ। ਹੁਣੇ ਹੀ ਬਣਾ ਕੇ ਜਿਹੜੀ ਆਪਾਂ ਰੱਖ ਦੇਣੀ ਆ, ਤੜਕਾ ਸ਼ੜਕਾ ਲਾ ਕੇ ਤੇ ਖੱਟੀ ਮਿੱਠੀ ਜਿਹੀ ਕੋਈ ਜਿਹੜੀ ਕੜੀ ਬਣਾਵਾਂਗੇ। ਥੋੜਾ ਜਿਹਾ ਵਿੱਚ ਦਹੀਂ ਪਾ ਲਾਂਗੇ, ਉਹਦੇ ਨਾਲ ਜਿਹੜਾ ਟੇਸਟ ਆ ਵਧੀਆ ਆਉਂਦਾ ਵਾ। ਚਾਹ ਜਿਹੜੀ ਆਪਾਂ ਗੁੜ ਦੀ ਬਣਾਵਾਂਗੇ, ਲੌਂਗ ਇਲਾਇਚੀ ਵਾਲੀ, ਜਿਹਨੇ ਪੀਣੀ ਹੋਵੇ ਤੇ ਆ ਸਕਦਾ। ਟੂ ਫੈਮਿਲੀ ਨੂੰ ਖੁੱਲਾ ਸੱਦਾ। ਚਲੋ ਜੀ, ਚਾਹ ਬਣਾ ਲਈਏ। ਲੌਂਗ ਇਲਾਇਚੀਆਂ ਕੁੱਟ ਕੇ ਤੇ ਇਹ ਡੱਬੀ ਕੌਫੀ ਵਾਲੀ ਚ ਪਾ ਪਾ ਕੇ ਰੱਖੀਆਂ ਹੋਈਆਂ। ਲੰਦਨ ਤੱਕ ਚੀਕ ਪਵਾ ਦਿੰਦਾ ਏ ਗਾਣਾ, ਰੀਝ ਨਾ ਛੱਡਿਆ ਮੇਰਾ। ਤੇ ਆਪਾਂ ਪਾਉਣੇ ਇਹਦੇ ਚ ਗੁੜ, ਓਕੇ। ਤੇ ਪਾਵਾਂਗੇ ਥੋੜੀ ਜਿਹੀ ਖੰਡ, ਕਿਉਂਕਿ ਖੰਡ ਆਪਾਂ ਜਿਹੜੀ ਹੈਗੀ ਦਿਨੋਂ ਦਿਨ ਘਟਾਉਂਦੇ ਜਾਂਦੇ ਹਾਂ, ਜਿਹਦੇ ਨਾਲ ਕਿ ਆਪਾਂ ਨੇ ਮੋਟਾਪਾ ਜਿਹੜਾ ਘਟ ਜਾਂਦਾ ਆ ਤੇ weight loss ਹੋ ਜਾਂਦਾ ਆ, ਮਤਲਬ ਜਿਹੜਾ ਟੰਮੀ ਫੈਟ ਹੁੰਦੀ ਆ ਉਹ ਘਟਦੀ ਆ ਜੇ ਮਿੱਠਾ ਆਪਾਂ ਘਟਾ ਦਈਏ। ਮਿੱਠੇ ਨਾਲ ਹੀ ਜਿਹੜੀ ਫੈਟ ਆ ਵੱਧਦੀ ਆ। ਤੇ ਥੋੜੀ ਜਿਹੀ ਆਪਾਂ ਪਾ ਲਈਏ ਜੀ ਚੀਨੀ।
ਤੇ ਨਾਲ ਲੈਨੇ ਚਾਹ ਪੱਤੀ ਪਾ। ਅੱਜ ਬਣੂਗੀ ਕੜੀ। ਚਾਹ ਧਰੀ ਗਈ ਤੇ ਮੈਂ ਕਰ ਲਾਂ ਪ੍ਰਸ਼ਾਦਾ ਗਰਮ ਦਾਦੀ ਵਾਸਤੇ। ਹੋਈ ਲੈ ਕਿੱਧਰ ਰੱਖੇ ਨੇ ਦਿਮਾਗ ਹਿੱਲੇ ਜਾਂਦਾ। ਇਹ ਵਾਲੇ ਗੈਸ ਤੇ ਦਾਲ ਪ੍ਰਸ਼ਾਦਾ ਗਰਮ ਕਰ ਲੈਂਦੇ ਹਾਂ, ਇੱਥੇ ਦਾਲ ਗਰਮ ਕਰ ਲੈਂਦੇ ਆ। ਤੇ ਚਲੋ ਜੀ ਆਪਾਂ ਖਾ ਲਈਏ ਪ੍ਰਸ਼ਾਦਾ ਪਾਣੀ। ਹਾਏ ਵੇ ਗਰਮ ਆ। ਤੇ ਫਿਰ ਮਿਲਦੇ ਆ ਤੁਹਾਨੂੰ ਛਕ ਕੇ ਪ੍ਰਸ਼ਾਦਾ ਪਾਣੀ। ਬਾਏ। ਹਾਂਜੀ, ਤੇ ਆਜੋ ਆਪਾਂ ਬਣਾਉਣੇ ਆ ਕੜੀ। ਤੇ ਕੜੀ ਦੇ ਵਿੱਚ ਪਾਵਾਂਗੇ ਆਪਾਂ ਆਲੂ ਤੇ ਸੂੰਗਰੇ, ਤੇ ਬਹੁਤ ਟੇਸਟੀ ਕੜੀ ਬਣ ਕੇ ਤਿਆਰ ਹੁੰਦੀ ਹੈ। ਜਿਸ ਤਰ੍ਹਾਂ ਮੈਂ ਬਣਾਉਂਗੀ ਸਿਰ ਉਸੇ ਤਰ੍ਹਾਂ ਹੀ ਬਣਾਉਣੀ ਹੈ, ਤੇ ਫੇਰ ਜਿਹੜੀ ਵਧੀਆ ਬਣ ਕੇ ਤਿਆਰ ਹੋਊ। ਸੂੰਗਰਿਆਂ ਦੀ ਜਗ੍ਹਾ ਤੇ ਤੁਸੀਂ ਮੂੰਗਰੇ ਵੀ ਲੈ ਸਕਦੇ ਹੋ। ਤੇ ਆਪਾਂ ਕਿਵੇਂ ਬਣਾਉਣੀ ਆ ਆਜੋ ਤੁਹਾਨੂੰ ਦੱਸਦੇ ਹਾਂ। ਤੇ ਕੈਮਰਾ ਆਪਾਂ ਜਿਹੜਾ ਸੈੱਟ ਕਰ ਲਈਏ। ਲਓ ਜੀ, ਗੈਸ ਬਾਲ ਕੇ ਆਪਾਂ ਘਿਓ ਆ ਜਿਹੜਾ ਪਾ ਲਿਆ ਆ, ਇੱਕ ਕੜਛੀ ਘਿਓ ਦੀ ਆਪਾਂ ਪਾ ਲਈ ਆ। ਤੇ ਸਮਾਨ ਤੁਹਾਨੂੰ ਚੈੱਕ ਕਰਾ ਦਿੰਨੇ ਆ। ਇੱਥੇ ਦਿਖਾ, ਇੱਥੇ ਹੀ ਕਰਾ ਦਿੰਨੇ ਆ ਇੱਦਾਂ ਹੀ, ਠੀਕ ਹੈ। ਇਹਦਾ ਮੈਂ ਤੁਹਾਨੂੰ ਦਿਖਾਈ ਦਿੱਤਾ ਸੀਗਾ ਵੀ ਇਹ ਆਪਾਂ ਆਲੂ ਤੇ ਸੂੰਗਰੇ ਆ ਜਿਹੜੇ ਚੀਰੇ ਹੋਏ ਆ। ਤੁਸੀਂ ਸੂੰਗਰਾਂ ਦੀ ਜਗ੍ਹਾ ਮੂੰਗਰੇ ਵੀ ਲੈ ਸਕਦੇ ਹੋ। ਦੋ ਆਪਾਂ ਪਿਆਜ਼ ਲਏ ਨੇ, ਬਰੀਕ ਕੱਟ ਲਏ ਆ। ਇੱਕ ਕੌਲੀ ਆਪਾਂ ਵੇਸਣ ਦੀ ਛਾਣ ਕੇ ਲਈ ਆ, ਤੇ ਥੋੜਾ ਜਿਹਾ ਆਪਾਂ ਜਿਹੜਾ ਹੈਗਾ ਆ ਦਹੀਂ ਲਵਾਂਗੇ, ਇਹਦੇ ਨਾਲ ਜਿਹੜਾ ਖੱਟਾ ਮਿੱਠਾ ਜਿਹਾ ਟੇਸਟ ਆਊਗਾ। ਤੇ ਇੱਕ ਲਵਾਂਗੇ ਆਪਾਂ ਟਮਾਟਰ। ਟਮਾਟਰ ਜਿਹੜਾ ਮੈਂ ਲਿਆਉਣੀ ਆ ਹਲੇ, ਜਦ ਤਾਈਂ ਆਪਾਂ ਇਹਦੇ 'ਚ ਤੜਕਾ ਭੁੰਨ ਲਈਏ। ਘਿਓ ਆ ਜਿਹੜਾ ਆਪਣਾ ਗਰਮ ਹੋ ਗਿਆ, ਇਹਦੇ 'ਚ ਆਪਾਂ ਪਾਵਾਂਗੇ ਅੱਧਾ ਕੁ ਚਮਚਾ ਜੀਰੇ ਦਾ। ਜੀਰਾ ਭੁੱਜ ਗਿਆ ਤੇ ਸਮੈਲ ਵੀ ਬਹੁਤ ਵਧੀਆ ਆਉਣ ਲੱਗ ਜਾਂਦੀ ਜਦੋਂ ਭੁੱਜ ਜਾਂਦਾ। ਹੁਣ ਨਾਲ ਹੀ ਪਾ ਤੇ ਆਪਾਂ ਪਿਆਜ਼, ਤੇ ਪਿਆਜ਼ ਵੀ ਆਪਾਂ ਜਿਹੜੇ ਹੈਗੇ ਆ ਭੁੰਨ ਲੈਣੇ ਆ। ਵੇਸਣ ਦਾ ਜਿਹੜਾ ਪੇਸਟ ਆਪਾਂ ਨਾਰਮਲ ਤਰੀਕੇ ਨਾਲ ਹੀ ਬਣਾ ਲੈਣਾ ਆ, ਜਿੱਦਾਂ ਨਾਰਮਲੀ ਬਣਾਉਣੇ ਹੁੰਦੇ ਆ। ਬਸ ਇਹਦੇ 'ਚ ਗੰਢ ਨਹੀਂ ਕੋਈ ਰਹਿਣੀ ਚਾਹੀਦੀ ਵੇਸਣ ਦੇ ਵਿੱਚ।
ਤੇ ਕੜੀ ਹੈ ਜਿਹੜੀ ਲਾਜਵਾਬ ਬਣੂਗੀ, ਕਿਉਂਕਿ ਸੂੰਗਰੇ ਜਾਂ ਮੂੰਗਰੇ ਲਾ ਲਓ ਤੁਸੀਂ, ਹਨਾ। ਮੈਂ ਤਾਂ ਸੂੰਗਰੇ ਲਏ ਆ, ਜੇ ਤੁਸੀਂ ਮੂੰਗਰੇ ਵੀ ਲਓਗੇ ਤਾਂ ਇਹ ਪਹਿਲਾਂ ਹੀ ਕਰਾਰੇ ਜਿਹੇ ਹੁੰਦੇ ਆ ਤੇ ਇਹਦੇ ਨਾਲ ਜਿਹੜਾ ਆ ਕਰਾਰਾਪਣ ਆ ਜਿਹੜਾ ਹੋਰ ਵੀ ਵੱਧ ਜਾਂਦਾ ਆ। ਤੇ ਇਹ ਆਪਣੇ ਭੁੱਜ ਗਏ ਆ, ਹਨਾ, ਜਿਹੜਾ ਲਸਣ, ਹਾਂ ਸੌਰੀ ਲਸਣ ਕਹੀਏ ਨਹੀਂ, ਪਿਆਜ਼ ਆ ਜਿਹੜਾ ਆਪਣਾ ਭੁੱਜ ਗਿਆ। ਤੇ ਹੁਣ ਆਪਾਂ ਜਿਹੜੇ ਆਲੂ ਤੇ ਸੂੰਗਰੇ ਲਏ ਨੇ ਨਾ, ਇਹ ਇਹਦੇ ਵਿੱਚ ਪਾ ਦੇਣੇ ਨੇ ਤੇ ਥੋੜ੍ਹਾ ਜਿਹਾ ਇਹਨਾਂ ਨੂੰ ਵੀ ਸੇਕ ਲਵਾਉਣਾ ਆ। ਇਹਦੇ ਨਾਲ ਨਾ ਨਾਲੇ ਤਾਂ ਇਹਨਾਂ ਦਾ ਕੱਚਾਪਣ ਦੂਰ ਹੋ ਜਾਊਗਾ, ਨਾਲੇ ਨਾ ਇਹਨਾਂ ਦਾ ਟੇਸਟ ਆ ਜਿਹੜਾ ਦੁੱਗਣਾ ਹੋ ਜਾਊਗਾ। ਤੇ ਭਾਈ ਫਿਰ ਖਾਣ 'ਚ ਵੀ ਫੇਰ ਹੀ ਟੇਸਟ ਜਿਹੜਾ ਆਊਗਾ ਇਹਨਾਂ ਦਾ, ਜੇ ਇਹ ਅੰਦਰੋਂ ਵੀ ਪੱਕ ਜਾਣਗੇ। ਤੇ ਆਲੂ ਆ ਜਿਹੜੇ ਬਿਲਕੁਲ ਬਰੀਕ ਆਪਾਂ ਕੱਟਣੇ ਨੇ, ਜਿੱਦਾਂ ਆਪਾਂ ਪਿਆਜ਼ ਬਰੀਕ ਕੱਟਦੇ ਆ ਉਸੇ ਤਰ੍ਹਾਂ ਇਹ ਬਰੀਕ ਬਰੀਕ ਆਪਾਂ ਆਲੂ ਆ ਜਿਹੜੇ ਕੱਟ ਲੈਣੇ ਨੇ। ਚਲੋ ਜੀ, ਤੇ ਇਹਨਾਂ ਨੂੰ ਵੀ ਆਪਾਂ ਇੱਕ ਦੋ ਮਿੰਟ ਦਾ ਜਿਹੜਾ ਸੇਕ ਆ ਲਵਾ ਲੈਣਾ ਆ। ਇਹ ਲਿਆਇਆ ਆਪਾਂ ਇੱਕ ਟਮਾਟਰ ਤੇ ਇਹਨੂੰ ਵੀ ਆਪਾਂ ਇੱਥੇ ਕੱਟ ਕੇ ਨਾਲ ਹੀ ਇੱਥੇ ਪਿਆ ਮਤਲਬ ਪਾ ਦੇਣਾ ਆ, ਬਰੀਕ ਕੱਟ ਕੇ ਪਾ ਦਾਂਗੇ। ਮੈਂ ਪਹਿਲਾਂ ਕੱਟ ਕੇ ਰੱਖਣਾ ਭੁੱਲ ਗਈ ਸੀ, ਮੈਂ ਚਲੋ ਹੁਣ ਨਾਲ ਹੀ ਕੱਟ ਦਿੰਦੀ ਹਾਂ। ਤੇ ਇਹਨੂੰ ਵੀ ਆਪਾਂ ਸੇਕ ਲਵਾਵਾਂਗੇ ਨਾਲ ਆਲੂ ਦੇ ਤੇ ਸੂੰਗਰਿਆਂ ਦੇ। ਸੂੰਗਰੇ ਤਾਂ ਲਵੇ ਹੀ ਸੀਗੇ ਤੇ ਆਲੂਆਂ ਨੂੰ ਜਿਹੜਾ ਥੋੜ੍ਹਾ ਜਿਹਾ ਸੇਕ ਆ ਜਿਹੜਾ ਲੱਗੂਗਾ ਤੇ ਨਾਲ ਟਮਾਟਰ ਨੂੰ ਵੀ ਸੇਕ ਆ ਜਿਹੜਾ ਲੱਗ ਜੂਗਾ। ਤੇ ਇੱਧਰ ਮੈਂ ਬਣਾਉਣੀ ਆ ਬੇਸਣ ਦਾ ਪੇਸਟ। ਪਹਿਲਾਂ ਮੈਂ ਇਹਨੂੰ ਗਾੜਾ ਗਾੜਾ ਰੱਖੂੰਗੀ, ਕਿਉਂਕਿ ਜਦੋਂ ਗਾੜੇ ਦੇ ਵਿੱਚ ਚਮਚਾ ਫੇਰਦੇ ਆ ਨਾ ਆਪਾਂ, ਤੇ ਫਿਰ ਜਿਹੜਾ ਇਹਦਾ ਹੈਗਾ ਆ ਡਲੀਆਂ ਜਿਹੀਆਂ ਮਰ ਜਾਂਦੀਆਂ ਨੇ, ਡਲੀਆਂ ਨਹੀਂ ਰਹਿੰਦੀਆਂ ਇਹਦੇ ਵਿੱਚ। ਡਲੀਆਂ ਆਪਾਂ ਮਾਰਤੀਆਂ ਨੇ। ਹੁਣ ਇਹਦੇ ਵਿੱਚ ਪਾਵਾਂਗੇ ਆਪਾਂ ਪਾਣੀ ਤੇ ਇਹਨੂੰ ਕਰ ਲਾਂਗੇ ਜੀ ਪਤਲਾ। ਤੇ ਦੋ ਤੋਂ ਤਿੰਨ ਚਮਚ ਇਹਦੇ 'ਚ ਆਪਾਂ ਕਰਾਂਗੇ ਦਹੀਂ ਐਡ। ਮੈਂ ਚਮਚ ਹੋਰ ਲੈ ਲਓ ਜੀ, ਇਹ ਆਪਣਾ ਵੇਸਣ ਆ ਤੇ ਇਹ ਲੈ ਲਿਆ ਆਪਾਂ ਦਹੀਂ। ਇਹਦੀ ਮਲਾਈ ਜੀ ਉੱਪਰੋਂ ਪਰੇ ਕਰ ਦੇਣੀ, ਕਿਉਂਕਿ ਮਲਾਈ ਨਹੀਂ ਆਪਾਂ ਪਾਉਣੀ ਹੈਗੀ, ਮਲਾਈ ਆਈ ਹੋਈ। ਤੇ ਦੋ ਤੋਂ ਤਿੰਨ ਚਮਚਾ ਜਿਹੜੇ ਆਪਾਂ ਇਹਦੇ ਵਿੱਚ ਦਹੀਂ ਦੇ ਐਡ ਕਰ ਦੇਣੇ ਆ, ਜਿਹਦੇ ਨਾਲ ਜਿਹੜਾ ਕੜੀ ਦਾ ਟੇਸਟ ਆ ਵਧੀਆ ਆਊਗਾ। ਜੇ ਲੱਸੀ ਹੈਗੀ ਆ, ਤੁਸੀਂ ਦਹੀਂ ਦੀ ਜਗ੍ਹਾ ਜਿਹੜੀ ਆ ਲੱਸੀ ਵੀ ਪਾ ਸਕਦੇ ਹੋ। ਤੇ ਇਹਨੂੰ ਵੀ ਆਪਾਂ ਚੰਗੀ ਤਰ੍ਹਾਂ ਇਹਦੇ ਵਿੱਚ ਜਿਹੜਾ ਮਿਕਸ ਕਰ ਲੈਣਾ ਦਹੀਂ ਨੂੰ ਵੀ। ਤੇ ਹੁਣ ਆਪਾਂ ਜਿਹੜੇ ਹੈਗੇ ਆ ਮਸਾਲੇ ਪਾਵਾਂਗੇ ਇਹਦੇ ਵਿੱਚ। ਇੱਕ ਚਮਚ ਹਲਦੀ ਪਾਊਡਰ ਦਾ, ਇੱਕ ਚਮਚ ਆਪਾਂ ਪਾਵਾਂਗੇ ਲਾਲ ਮਿਰਚ ਪਾਊਡਰ ਦਾ, ਤੇ ਇਹ ਡੇਢ ਕੁ ਚਮਚਾ ਨਮਕ ਦਾ ਪਾਤਾ, ਤੇ ਅੱਧਾ ਚਮਚਾ ਕਾਲੀ ਮਿਰਚ ਪਾਊਡਰ ਦਾ। ਤੇ ਇਹ ਹੈਗਾ ਜੀ ਘਰ ਦਾ ਹੀ ਮਸਾਲਾ ਆ, ਇਹ ਪਾ ਦਾਂਗੇ ਘਰ ਦਾ ਪੀਸਿਆ ਹੋਇਆ ਮਸਾਲਾ। ਤੇ ਇਹਨੂੰ ਵੀ ਆਪਾਂ ਇਹਦੇ ਵਿੱਚ ਜਿਹੜਾ ਮਿਕਸ ਕਰ ਲਾਂਗੇ। ਤੇ ਥੋੜਾ ਜਿਹਾ ਇਹਦੇ ਚ ਕਰ ਦਾਂਗੇ ਪਾਣੀ ਐਡ। ਲਓ, ਆਲੂ ਆ ਜਿਹੜੇ ਥੋੜੇ ਜਿਹੇ ਕੱਚੇ ਆ, ਆਪਾਂ ਇਹਨਾਂ ਨੂੰ ਆ ਜਿਹੜਾ ਚੰਗੀ ਤਰ੍ਹਾਂ ਪਕਾ ਲੈਣਾ ਆ, ਕਿਉਂਕਿ ਬੇਸਣ ਆ ਨਾ ਜਿਹੜਾ ਬਹੁਤ ਜਲਦੀ ਪੱਕ ਜਾਂਦਾ ਆ। ਇਸ ਕਰਕੇ ਆਪਾਂ ਆਲੂ ਆ ਜਿਹੜੇ ਚੰਗੀ ਤਰ੍ਹਾਂ ਪਹਿਲਾਂ ਪਕਾ ਲੈਣੇ ਆ, ਹਲੇ ਕੱਚੇ ਨੇ ਆਲੂ। ਲਓ ਜੀ, ਜਿਹੜਾ ਪਾਣੀ ਆ ਬਿਲਕੁਲ ਸੁੱਕ ਚੁੱਕਿਆ ਆ ਤੇ ਆਲੂ ਆ ਜਿਹੜੇ ਬਿਲਕੁਲ ਪੱਕ ਚੁੱਕੇ ਆ। ਆਲੂ ਪੱਕ ਗਏ ਆ। ਤੇ ਹੁਣ ਜਿਹੜਾ ਇਹ ਆਪਾਂ ਬੈਟਰ ਬਣਾ ਕੇ ਜਿਹੜਾ ਤਿਆਰ ਕੀਤਾ ਆ, ਇਹਨੂੰ ਇਹਦੇ ਵਿੱਚ ਪਾ ਦਿਆਂਗੇ।
ਤੇ ਪਾਣੀ ਆ ਜਿਹੜਾ ਆਪਾਂ ਥੋੜਾ ਜਿਹਾ ਹੋਰ ਇਹਦੇ ਵਿੱਚ ਪਾਵਾਂਗੇ, ਕਿਉਂਕਿ ਕੜੀ ਆ ਜਿਹੜੀ ਪਤਲੀ ਜੀ ਉਹੀ ਵਧੀਆ ਲੱਗਦੀ ਆ, ਜ਼ਿਆਦਾ ਗਾੜੀ ਨਹੀਂ। ਤੇ ਵੈਸੇ ਵੀ ਇਹ ਪਾਈ ਪਾਈ ਥੋੜੀ ਜਿਹੀ ਹੋਰ ਗਾੜੀ ਹੋ ਜਾਂਦੀ ਆ, ਕਿਉਂਕਿ ਵੇਸਣ ਆ ਜਿਹੜਾ ਫੁੱਲ ਜਾਂਦਾ ਆ। ਤੇ ਇਹ ਦਹੀਂ ਲੱਸੀ ਪਾਉਣ ਨਾਲ ਕਈ ਕਹਿਣਗੇ ਵੀ ਕੜੀ ਫਟ ਜੂਗੀ, ਨਹੀਂ ਜੀ ਫਟਦੀ ਨਹੀਂ ਹੈਗੀ। ਜਿੰਨਾ ਚਿਰ ਦਹੀਂ ਕੜੀ ਆਪਣੀ ਪੱਕ ਨਹੀਂ ਜਾਂਦੀ ਓਨਾ ਚਿਰ ਇਹਨੂੰ ਆਪਾਂ ਹਿਲਾਉਂਦੇ ਰਹਿਣਾ ਆ, ਫੇਰ ਆ ਜਿਹੜੀ ਬਿਲਕੁਲ ਵੀ ਨਹੀਂ ਫਟਦੀ ਹੈਗੀ। ਜਿੱਦਾਂ ਮੈਂ ਲਾਲ ਮਿਰਚ ਪਾਈ ਆ, ਤੁਸੀਂ ਉੱਥੇ ਹਰੀ ਮਿਰਚ ਵੀ ਐਡ ਕਰ ਸਕਦੇ ਹੋ। ਲਾਲ ਮਿਰਚ ਨਹੀਂ ਪਾਉਣੀ ਤਾਂ ਮੇਰੇ ਕੋਲ ਹਰੀ ਮਿਰਚ ਹੈ ਨਹੀਂ ਸੀ ਤੇ ਮੈਂ ਲਾਲ ਮਿਰਚ ਪਾਤੀ ਆ। ਬਸ ਇਹਨੂੰ ਹਿਲਾਉਂਦੇ ਰਹਿਣਾ ਆ ਤਾਂ ਫਟੂਗੀ ਨਹੀਂ, ਕਿਉਂਕਿ ਜਦੋਂ ਆਪਾਂ ਦਹੀਂ ਲੱਸੀ ਪਾ ਕੇ ਕੜੀ ਬਣਾਉਂਦੇ ਨਾ, ਇਹਦਾ ਟੇਸਟ ਆ ਜਿਹੜਾ ਦੁੱਗਣਾ ਹੋ ਜਾਂਦਾ ਆ। ਇਹ ਹਿੱਲ ਰਿਹਾ ਆ ਦੇਗਾ ਜਿਹਾ। ਬਸ ਜਦੋਂ ਇਹਨੂੰ ਉਬਾਲ ਆ ਗਿਆ ਤੇ ਕੜੀ ਜਿਹੜੀ ਆਪਣੀ ਬਣ ਕੇ ਤਿਆਰ ਹੋ ਜਾਣੀ, ਫਿਰ ਇਹਦੇ ਵਿੱਚ ਪਾ ਦਾਂਗੇ ਆਪਾਂ ਧਨੀਆ। ਧਨੀਆ ਤੁਸੀਂ ਜਿੰਨਾ ਤੁਹਾਡੀ ਖੁਸ਼ੀ ਆ ਤੁਸੀਂ ਪਾ ਸਕਦੇ ਹੋ। ਤੇ ਮੈਂ ਤੇ ਖੂਬ ਸਾਰਾ ਲਿਆ ਆ, ਇੱਕ ਚੀਰਨੀ ਪੂਰੀ ਫੁੱਲ ਭਰ ਕੇ ਲਈ ਆ ਧਨੀਏ ਦੀ। ਤੇ ਦੇਖੋ ਤੁਸੀਂ ਗਾੜਾ ਹੋਣ ਲੱਗ ਗਿਆ ਨਾ, ਕਿੰਨੀ ਪਤਲੀ ਸੀਗੀ, ਪਰ ਹਾਲੇ ਇਹਨੂੰ ਉਬਾਲ ਨਹੀਂ ਆਇਆ ਹੈਗਾ, ਵੈਸੇ ਹੀ ਗਾੜੀ ਹੋ ਰਹੀ ਹੈ।
ਦਾ ਕਿੱਥੇ ਪਾ ਦਿੰਦਾ ਕੀ ਆਪਣਾ ਖੜਾ ਗਿਆ ਇੱਥੇ ਭੈਣ ਚੋਦ ਦਾ।
ਡੈਡੀ ਜੀ ਇੱਟਾਂ ਜਵਾਕਾਂ ਨੇ ਖਲਾਰੀਆਂ ਖਲਾਰੀਆਂ ਵਾ ਖੇਡਦਿਆਂ ਨੇ। ਲਓ ਜੀ ਕੜੀ ਆਪਣੀ ਬਣ ਕੇ ਤਿਆਰ ਆ, ਉਬਾਲ ਆਉਣਾ ਸ਼ੁਰੂ ਹੋ ਗਏ ਆ। ਤੇ ਹੁਣ ਇਹਦੇ ਵਿੱਚ ਪਾ ਦਾਂਗੇ ਆਪਾਂ ਧਨੀਆ। ਦੇਖ ਲਓ ਬਿਲਕੁਲ ਵੀ ਫਟੀ ਨਹੀਂ ਹੈਗੀ, ਬਹੁਤ ਵਧੀਆ ਪਰਫੈਕਟ ਤਰੀਕੇ ਨਾਲ ਕੜੀ ਆ ਜਿਹੜੀ ਬਣ ਕੇ ਤਿਆਰ ਹੋਈ ਆ। ਗੈਸ ਘੱਟ ਕਰ ਲਈਏ, ਛਿੱਟੇ ਪੈਣ ਲੱਗ ਗਏ।
ਖੜੀ ਹੋ ਜਾ।
ਲਓ ਜੀ, ਤੇ ਇਸ ਸਟੇਜ ਤੇ ਤੁਹਾਨੂੰ ਜੇ ਕੜੀ ਗਾੜ੍ਹੀ ਲੱਗੇ ਤਾਂ ਤੁਸੀਂ ਇਹਦੇ 'ਚ ਪਾਣੀ ਜਿਹੜਾ ਹੋਰ ਐਡ ਕਰਕੇ ਥੋੜ੍ਹਾ ਜਿਹਾ ਸੇਕ ਹੋਰ ਲਵਾ ਲਿਓ। ਤੇ ਮੈਨੂੰ ਵੀ ਇਹ ਥੋੜ੍ਹੀ ਜਿਹੀ ਗਾੜ੍ਹੀ ਲੱਗ ਰਹੀ ਆ ਤੇ ਮੈਂ ਥੋੜ੍ਹਾ ਜਿਹਾ ਪਾਣੀ ਜਿਹੜਾ ਇਹਦੇ 'ਚ ਹੋਰ ਐਡ ਕਰ ਦੂੰਗੀ, ਕਿਉਂਕਿ ਇਹਨੇ ਪਈ ਜਦੋਂ ਪਈ ਰਹੀ ਨਾ ਇਹ ਥੋੜ੍ਹਾ ਜਿਹਾ ਟਾਈਮ ਹੋਰ, ਤੇ ਇਹਨੇ ਜਿਹੜਾ ਪਾਣੀ ਆ ਹੋਰ ਸੋਖ ਲੈਣਾ ਤੇ ਹੋਰ ਵੀ ਇਸ ਤੋਂ ਵੀ ਜ਼ਿਆਦਾ ਜਿਹੜੀ ਗਾੜ੍ਹੀ ਹੋ ਜੂਗੀ। ਤਕਰੀਬਨ ਇੱਕ ਗਲਾਸ ਪਾਣੀ ਦਾ ਆਪਾਂ ਜਿਹੜਾ ਇਹਦੇ 'ਚ ਹੋਰ ਐਡ ਕਰ ਲਿਆ। ਐ ਮੰਨ ਕੇ ਚੱਲੋ ਵੀ ਇੱਕ ਕੌਲੀ ਵੇਸਣ ਦੇ ਵਿੱਚ ਇਹ ਵਾਲਾ ਜਿਹੜਾ ਸਗਲਾ ਆ, ਮਤਲਬ ਡੇਢ ਲੀਟਰ ਮੈਂ ਪਾਣੀ ਪਾ ਲਿਆ ਇੱਕ ਕੌਲੀ ਵੇਸਣ ਦੇ ਵਿੱਚ। ਇਸ ਤਰ੍ਹਾਂ ਦੀ ਕੜੀ ਜਿਹੜੀ ਵਧੀਆ ਲੱਗਦੀ ਹੈ, ਬਸ ਮਾੜਾ ਜਿਹਾ ਇਹਨੂੰ ਸੇਕ ਲੱਗ ਜਾਵੇ, ਕਿਉਂਕਿ ਆਪਾਂ ਪਾਣੀ ਜਿਹੜਾ ਪਾਇਆ ਹੈ ਇਹਦੇ ਵਿੱਚ।
ਅੱਛਾ ਕਰ ਗੰਦੀ ਭਾਈ ਨੇ ਖੋਲਾ।
ਲਓ ਜੀ, ਕੜੀ ਹੈ ਜਿਹੜੀ ਆਪਣੀ ਬਣ ਕੇ ਬਿਲਕੁਲ ਤਿਆਰ ਆ। ਜੇਕਰ ਤੁਹਾਨੂੰ ਇਹ ਰੈਸਪੀ ਵਧੀਆ ਲੱਗੇ ਨਾ ਤਾਂ ਲਾਈਕ ਜ਼ਰੂਰ ਕਰ ਦਿਓ। ਤੇ ਆਪਾਂ ਤੁਹਾਨੂੰ ਦਿਖਾਉਂਦੇ ਆ ਬਾਹਰ ਦਾ ਵਿਊ। ਲਓ ਜੀ, ਗਾਂ ਗਾਂ ਬਾਹਰ ਕੱਢਤੀ ਆ ਡੈਡੀ ਨੇ, ਹੁਣ ਪਾਉਣਗੇ ਪੱਠੇ। ਤੇ ਕੱਪੜੇ ਆਪਣੇ ਜਿਹੜੇ ਇਹ ਧੋਤੇ ਪਏ ਆ, ਇਹ ਸੁੱਕੇ ਨਹੀਂ ਹੈਗੇ, ਨਵੇਂ ਕੱਪੜੇ ਸੀ, ਮੈਂ ਧੋ ਕੇ ਪਾਤੇ ਆ। ਤੇ ਅੱਜ ਦੀ ਜੇ ਤੁਹਾਨੂੰ ਰੈਸਪੀ ਮੇਰੀ ਵਧੀਆ ਲੱਗੀ ਆ, ਵੀਡੀਓ ਮੇਰੀ ਵਧੀਆ ਲੱਗੀ ਆ, ਤਾਂ ਲਾਈਕ, ਸ਼ੇਅਰ ਤੇ ਕਮੈਂਟ ਕਰ ਦਿਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।